ਆ ਵੇਖ ਲੈ, ਫੁਲਕੇ ਲਾਹਣ ਵਾਰੀ ਨੂੰ ਬਿਮਾਰੀ ਪੈ ਜਾਂਦੀ। ਮੈਂ ਕਿਹਾ ਸੀ ਕਿ ਮੈਂ ਸਾਦਾ ਫੁਲਕਾ ਖਾਣਾ ਹੈ ਤੇ ਹਜੇ ਤੱਕ ਆਇਆ ਨਹੀਂ। ਆ ਚੌਲ ਦੇਈ ਜਾਂਦੀ।
ਚੌਲ ਉਹਨੇ ਕਿੰਨੇ ਹੀ ਮੰਮੀ ਰਿੰਨੇ।
ਤੂੜੀ ਜਿਹੀ ਫੜਾ ਜਾਂਦੀ।
ਖਾਈ ਜਾਓ।
ਦੀਦੀ, ਚਾਹ ਲੈ ਲਓ। ਮੰਮੀ ਜੀ।
ਆ ਤੈਨੂੰ ਕਿੰਨੀ ਵਾਰੀ ਕਿਹਾ ਚੌਲ ਚੰਗੀ ਤਰ੍ਹਾਂ ਚੁਗ ਲਿਆ ਕਰ। ਆ ਕੀ ਆ?
ਮੰਮੀ, ਚੁਣੇ ਸੀ ਮੈਂ।
ਚੁਣੇ ਸੀ ਮੈਂ। ਤੈਨੂੰ ਵੇਖ ਲਾ, ਮੇਰੇ ਚੌਲ ਖਾਧੇ ਗਏ ਓ, ਤੇਰੀ ਰੋਟੀ ਨਹੀਂ ਆਈ। ਮੈਂ ਤੈਨੂੰ ਪਤਾ ਪਰੌਂਠੀ ਨਹੀਂ ਖਾਂਦੀ ਤੇ ਨਹੀਂ ਖਾਂਦੀ, ਕਿਉਂ ਮੈਨੂੰ ਦੇਨੀ ਆ?
ਮੰਮੀ, ਬਣਿਆ ਫੁਲਕਾ, ਮੈਂ ਲਿਆਉਣ ਲੱਗੀ।
ਰਹਿਣ ਦੇ।
ਗੱਲ ਸੁਣ।
ਆ ਜਾ।
ਮੂੰਹ ਜਿਹਾ ਕਿਉਂ ਬਣਾਇਆ ਵਾ ਤੂੰ? ਕੀ ਹੋਇਆ ਵਾ?
ਕੀ ਹੋਇਆ? ਮੂੰਹ ਇਹਦਾ ਬਣਿਆ ਤੇ ਰਹਿੰਦਾ। ਕਦੀ ਵੇਖਿਆ ਚੱਜ ਸਵਾਦ ਦਾ ਮੂੰਹ ਰੱਖਿਆ ਹੋਵੇ ਇਹਨੇ?
ਪਤਾ ਨਹੀਂ ਦੀਦੀ, ਮੇਰਾ ਮਨ ਜਿਹਾ ਨਹੀਂ ਠੀਕ, ਮੇਰੇ ਦਿਲ ਨੂੰ ਘੇਰ ਜਿਹੀ ਪਈ ਜਾਂਦੀ ਹੈ।
ਘੇਰ ਤਾਂ ਆਪੇ ਪੈਣੀ ਆ, ਰੋਟੀ ਤੇ ਖਾਣੀ ਨਹੀਂ। ਜਿੱਲਿਆਂ ਵਾਂਗੂ ਤੇ ਕੰਮ ਕਰਦੀ ਆ, ਘੇਰ ਪਈ ਜਾਂਦੀ ਇਹਨੂੰ। ਆ ਵੇਖ ਲੈ ਇਹਦੇ ਕੰਮ, ਚਾਹ ਧਰੀ ਹੋਣੀ ਓ ਤੇ ਲਾਚੀ ਵੇਖ ਲਾ, ਇਹਦੇ ਕੰਮ ਇਸ ਤਰ੍ਹਾਂ ਦੇ ਹੀ।
ਚੌਲਾਂ ਚ ਮੰਮੀ ਪਾ ਲਈਦੀ ਲਾਚੀ, ਪਾਤੀ ਹੋਣੀ ਉਹਨੇ ਕਿਤੇ।
ਆਹ, ਨਾਲ ਥੋੜਾ ਹੋਰ ਸਮਾਨ ਪਾ ਲੈਂਦੀ, ਚਾਹ ਹੀ ਬਣ ਜਾਂਦੀ ਐ। ਤੈਨੂੰ ਬੜਾ ਜਿਹਾ ਹਾਸਾ ਆਣ ਡਿਆ, ਕੀ ਗੱਲ?
ਗੱਲ ਕੀ ਹੋਣੀ ਮੰਮੀ, ਕੁਛ ਵੀ ਨਹੀਂ।
ਗੱਲ ਕੋਈ ਹੈਗੀ ਤੇ ਆ।
ਨਹੀਂ ਨਹੀਂ, ਗੱਲ ਤੇ ਇਦਾਂ ਦੀ ਕੋਈ ਨਹੀਂ ਗੀ।
ਮੇਰੀ ਗੱਲ ਸੁਣ, ਤੈਨੂੰ ਕਰੇਲੇ ਬੜੇ ਸਵਾਦ ਲੱਗਦੇ। ਇਹਨੂੰ ਕਹਿ ਕਰੇਲੇ ਕਿਤੋਂ ਲੱਭ ਕੇ ਤੇ ਬਣਾਵੇ, ਤੈਨੂੰ ਖਵਾਵੇ, ਤੇਰੇ ਪੱਜ ਨਾਲ ਮੈਂ ਵੀ ਖਾ ਲੂੰਗੀ।
ਕਿਉਂ ਮੰਮੀ, ਉਦਾਂ ਕਰੇਲੇ ਨਹੀਂ ਬਣਾਉਂਦੀ?
ਕਿੱਥੇ, ਫਿਰ ਮੈਨੂੰ ਟਾਲ ਦਿੰਦੀ ਆ, ਕਹਿੰਦੀ ਆ ਕਿ ਮੌਸਮ ਨਹੀਂ, ਸਰਦੀਆਂ 'ਚ ਨਹੀਂ ਕਰੇਲੇ ਮਿਲਦੇ। ਮੈਂ ਕਿਹਾ ਜਾ ਕੇ ਬਾਜ਼ਾਰ ਜਾ ਹਾਂ, ਵੇਖੀਂ ਮਿਲਦੇ। ਇਹਨੂੰ ਨਾ ਵਿਹਲੀ ਨਾ ਬਹਿਣ ਦਿਆ ਕਰ, ਕੰਮ ਡਾਹ ਛੱਡਿਆ ਕਰ।
ਮੈਂ ਆਵਾਜ਼ ਮਾਰ ਕੇ ਕਵਾਂ ਨਾ ਕਿ ਭਾਬੀ, ਕਰੇਲੇ ਬਣਾ ਲਾ ਅੱਜ ਰਾਤ।
ਮੇਰੀ ਗੱਲ ਸੁਣ, ਐਤਕੀ ਜਦੋਂ ਤੂੰ ਗਈ ਨਾ, ਤੂੰ ਆਪਣੇ ਕੱਪੜੇ ਕੁਪੜੇ ਸੰਭਾਲ ਲਏ ਸਾਰੇ ਗਰਮੀਆਂ ਵਾਲੇ?
ਹਾਂ, ਸਾਰੇ ਰੱਖ ਲਏ।
ਮੈਂ ਕਿਹਾ ਜੇ ਨਹੀਂ ਤੈਨੂੰ ਸੱਦ ਲਈ ਕਿਸੇ ਦਿਨ, ਇਹ ਕੀ ਕਰਦੀ?
ਨਹੀਂ ਮੰਮੀ, ਸਾਂਭ ਲਏ ਆ।
ਨਹੀਂ, ਇਹਨੂੰ ਆਹਰੇ ਲਾ ਛੱਡਣਾ, ਨਹੀਂ ਤੇ ਇਹਨੇ ਫੇਰ ਪੇਕਿਆਂ ਦੇ ਕਹਿਣਾ ਮੈਂ ਪੇਕੇ ਜਾਣਾ ਈ।
ਕੋਈ ਨਹੀਂ ਮੰਮੀ, ਹੁਣ ਸਿਆਲੀ ਕੱਪੜੇ ਵੀ ਧੋਣੇ ਹੀ ਆ ਤੇ ਮੈਂ ਇਹਨੂੰ ਕਿਸੇ ਦਿਨ ਬੁਲਾ ਲੂੰਗੀ ਭਾਬੀ ਨੂੰ, ਸਾਰੇ ਕੱਪੜੇ ਜਿਹੜੇ ਮੇਰੇ ਧੋ ਆਊਗੀ ਇੱਕ ਵਾਰੀ।
ਇਹੋ ਜਿਹੀ ਨੂੰ ਕੰਮ ਡਾਹ ਛੱਡੀ ਦਾ ਹੁੰਦਾ। ਰਾਤੀ ਪਤਾ ਨਹੀਂ ਬੁਸ ਬੁਸ ਕਰਨ ਡਈ ਸੀ, ਪਤਾ ਨਹੀਂ ਭਰਾ ਦਾ ਫੋਨ ਸੀ, ਕਿਹਦੇ ਨਾਲ ਲੱਗੀ ਸੀ ਰਾਤੀ ਕਰਨ।
ਉਹਦਾ ਹੀ ਹੋਣਾ ਵਾ ਕਿ ਵਿਹਲਾ ਬਸ, ਉਹਨੂੰ ਕਿਹੜਾ ਕੋਈ ਕੰਮ ਆ, ਮਿੰਟ ਕੁ ਬਾਅਦ ਫੋਨ ਕਰ ਦਿੰਦਾ।
ਸ਼ੰਮੀ, ਪਾਣੀ ਦੇ ਜਾ, ਤੈਨੂੰ ਕਿੰਨੀ ਵਾਰੀ ਕਿਹਾ ਰੋਟੀ ਦੇ ਨਾਲ ਪਾਣੀ ਦੇ ਜਿਆ ਕਰ।
ਮੰਮੀ, ਨਿਆਣਿਆਂ ਵਾਂਗੂ ਇੱਕ ਇੱਕ ਚੀਜ਼ ਮੰਗਾਉਣੀ ਪੈਂਦੀ ਹਨਾ, ਆਪਣੇ ਆਪ ਨਹੀਂ ਪਤਾ ਲੱਗਦਾ।
ਉਦੋਂ ਦੀਆਂ ਮੈਂ 20 ਕਾਲੀਆਂ ਮਿਰਚਾਂ ਕੱਢਤੀਆਂ। ਨਹੀਂ, ਕਈ ਵਾਰੀ ਕਿਹਾ ਮਾਸਾ ਮਿਕਸੀ ਵਿੱਚ ਇਹਨੂੰ ਕਰ ਲਿਆ ਕਰ, ਸਬੂਤੀਆਂ ਮਿਰਚਾਂ ਸੁੱਟ ਛੱਡਦੀ ਏ। ਇਹ ਚਾਹੁੰਦੀ ਸੱਸ ਇਹਦੀ ਛੇਤੀ ਮਰੇ, ਸਿਆਪਾ ਨਿਬੜੇ ਇਹਦਾ।
ਆ ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ? ਤੁਸੀਂ ਨਹੀਂ ਕਿਤੇ ਜਾਂਦੇ ਹਜੇ, ਤੁਸੀਂ ਰੋਟੀ ਪਾਣੀ ਖਾਇਆ ਕਰੋ ਆਰਾਮ ਨਾਲ।
ਕੀ ਲੱਗੀ ਸੀ ਕਹਿਣ, 3-4 ਸਾਲ?
ਨਹੀਂ ਮੰਮੀ, ਇਦਾਂ ਥੋੜੀ ਕਿਹਾ ਮੈਂ, ਤੁਸੀਂ ਕਿਤੇ ਨਹੀਂ ਜਾਂਦੇ।
ਅੱਛਾ, ਅੱਛਾ।
ਆਹੋ।
ਨੀ ਭੈਣਾ, ਪਾਣੀ ਦੇ ਜਾ।
ਤੇ ਭਾਬੀ, ਤੈਨੂੰ ਪਹਿਲੇ ਨਹੀਂ ਪਤਾ ਲੱਗਦਾ? ਅਗਲੇ ਨੂੰ ਭਾਵੇਂ ਉੱਥੋਂ ਲੱਗ ਜਾਵੇ ਰੋਟੀ ਖਾਂਦੇ ਖਾਂਦੇ, ਪਾਣੀ ਲਾਗੇ ਹੁੰਦਾ ਹੀ ਨਹੀਂ ਆ।
ਹਾਏ ਹਾਏ, ਨੀ ਮਰ ਜਾਣ ਤੈਨੂੰ ਜੰਮਣ ਵਾਲੇ। ਨੀ ਤੈਨੂੰ ਕਿੰਨੀ ਵਾਰੀ ਕਿਹਾ ਪਾਣੀ ਮਾਸਾ ਕੋਸਾ ਕਰਕੇ ਲੈ ਕੇ, ਠੰਡਾ ਪਾਣੀ ਦੇ ਮਾਰਿਆ ਈ ਮੈਨੂੰ।
ਲਿਆਓ ਮੰਮੀ ਜੀ, ਗਰਮ ਕਰ ਦਿੰਦੀ।
ਰਹਿਣ ਦੇ ਹੁਣ। ਇੱਕ ਉਧਰ ਮਿਰਚਾਂ ਇੰਨੀਆਂ ਪਾ ਛੱਡਦੀ ਆ। ਇਹ ਵਾਹਵਾ ਕੰਮ ਚੋਰ ਈ, ਮਿਰਚਾਂ ਤਦ ਸੁੱਟਦੀ ਆ ਵੀ ਇੱਕ ਟਾਈਮ ਦੀ ਸਬਜ਼ੀ ਬਣਾਈਏ, ਚਾਰ ਟਾਈਮ ਚੱਲ ਜਾਵੇ।
ਥੋੜੀ ਖਾ।
ਓਏ ਹੋਏ। ਹੁਣ ਖੰਡ ਦੇ ਜਾ ਮਾਸਾ ਜਾਂ ਗੁੜ ਦੇ ਜਾ।
ਮੰਮੀ ਜੀ, ਬੜੀ ਠੰਡ ਹੁੰਦੀ ਜਾਣ ਡਈ ਆ, ਅਲਸੀ ਉਲਸੀ ਕੋਈ ਬਣਾ ਲਓ।
ਅਲਸੀ ਨਾ, ਮੇਰੀ ਗੱਲ ਸੁਣ, ਟਾਈਮ ਬੜਾ ਲੱਗਦਾ ਤੇ ਮੈਂ ਤਾਂ ਹੁਣ ਬਣਾਉਂਦੀ ਨਹੀਂ। ਇਸ ਤਰ੍ਹਾਂ ਕਰ, ਉੱਥੇ ਬਾਜ਼ਾਰ ਜਾਂਦੇ ਆ ਤੇ ਪੀਸੀ ਪਸਾਈ ਲੈ ਆਨੇ ਆ, ਫੇਰ ਬਣਾ ਦੇਗੀ, ਉਹ ਵੀ ਬਣਾਊਗੀ ਸ਼ੰਮੀ।
ਮੰਮੀ, ਪੀਸੀ ਚ ਕੀ ਪਤਾ ਕੀ ਉਹਨਾਂ ਨੇ ਮਿਕਸ ਕੀਤਾ ਹੁੰਦਾ ਵਾ, ਉਦਾਂ ਹੀ ਲੈ ਆਉਂਦੇ ਆ, ਆਪੇ ਮਿਕਸੀ ਚ ਕੁੱਟ ਲੂਗੀ।
ਆ ਚੰਗੀ ਕੀਤਾ ਈ। ਨਹੀਂ, ਮਿਕਸੀ 'ਚ ਪੀਸਿਆ ਜਾਂਦਾ, ਕੁੱਟਿਆ ਥੋੜਾ ਜਾਂਦਾ।
ਆਹੋ, ਮਿਕਸੀ ਚ ਪੀਹ ਲੂਗੀ।
ਆਹੋ। ਨੀ ਸ਼ੰਮੀ, ਬਾਹਰ ਵੇਖ ਕੌਣ ਆਇਆ ਈ। ਇਹਦੇ ਕੰਨਾਂ 'ਚ ਰੋਂ ਦਿੱਤਾ।
ਵਿਮਲ।
ਰਾਜੂ।
ਤੂੰ ਇੱਥੇ ਬੈਠੀ ਆ? ਮੈਂ ਤੈਨੂੰ ਕਿੰਨੇ ਫੋਨ ਕਰਨ ਡਿਆ ਸਵੇਰ ਦੇ, ਫੋਨ ਕਿਉਂ ਨਹੀਂ ਚੁੱਕਣ ਡਈ ਪਹਿਲੇ ਮੈਨੂੰ ਦੱਸ।
ਪੁੱਤਰ ਰਾਜੂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਧਿਆਨ ਨਹੀਂ ਦਿੱਤਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਫੋਨ ਨਹੀਂ ਚੁੱਕਦੀ ਮੇਰਾ?
ਗੁੱਸਾ ਤੇ ਇੰਨਾ ਚੜ੍ਹਿਆ, ਧਿਆਨ ਕਿੱਥੋਂ ਦੇਣਾ ਸਾਹਮਣੇ ਬੈਠੇ।
ਫੋਨ ਨਹੀਂ ਚੁੱਕਦੀ ਮੇਰਾ ਸਵੇਰ ਦਾ, ਮੈਂ ਕਿੰਨੇ ਫੋਨ ਕੀਤੇ ਤੈਨੂੰ।
ਤੇ ਤੁਸੀਂ ਮੈਨੂੰ ਕੀ, ਦੋ ਦਿਨ ਜੇ ਮੈਂ ਆ ਹੀ ਗਈ ਆ ਤੇ ਫੋਨ ਤੇ ਫੋਨ ਹੀ ਕਰੀ ਜਾਂਦੇ ਹੋ। ਮੈਂ ਚੁੱਕਿਆ ਨਹੀਂ ਫਿਰ, ਮੈਂ ਰਹਿਣ ਦੋ, ਆਪੇ ਹਟ ਜਾਂਦਾ।
ਯਾਰ, ਕੋਈ ਕੰਮ ਹੀ ਹੋ ਗਿਆ ਤੈਨੂੰ?
ਉਹ ਨਹੀਂ ਪੁੱਤ, ਅਸਲ 'ਚ ਮੈਨੂੰ ਰੋਟੀ ਬਣਾ ਕੇ ਖਵਾਣ ਡਈ ਸੀ। ਇਹਨੂੰ ਮੈਂ ਕਹਿਣ ਵੀ ਡਈ ਸੀ, ਮੈਂ ਕਿਹਾ ਫੋਨ ਅੰਦਰ ਵੱਜਣ ਡਿਆ, ਕਹਿੰਦੀ ਕੋਈ ਨਹੀਂ ਮੈਂ ਚੁੱਕ
ਮੰਮੀ, ਤੁਸੀਂ ਇਹਦੀ ਸਾਈਡ ਨਾ ਲਓ ਬਹੁਤੀ। ਇਹ ਬੜੀ ਭੂਏ ਚੜ੍ਹ ਗਈ ਹੈ। ਤੈਨੂੰ ਪਤਾ ਹੈਗਾ ਮੈਂ ਕਿਉਂ ਫੋਨ ਕਰਨ ਡਿਆ?
ਕਿਉਂ ਫੋਨ ਕਰਨ ਡਏ? ਕੀ ਹੋ ਗਿਆ ਐਸਾ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਰਾਜੂ।
ਬਹਿ ਜਾ ਸ਼ੰਮੀ, ਤੂੰ 2 ਮਿੰਟ ਪਹਿਲਾਂ
ਨਹੀਂ, ਉਹਨੂੰ ਜਾ, ਜਾ ਕੇ ਚਾਹ ਚੂ ਬਣਾ ਜਾ ਕੇ।
ਹਾਂਜੀ।
ਜਾ।
ਮੈਂ ਪਹਿਲਾਂ ਇਹਦੇ ਨਾਲ ਗੱਲ ਕਰ ਲਾਂ ਮੈਂ। ਦੱਸ ਕੀ ਕਹਿਣੀ ਉਹ?
ਪੁੱਤਰ, ਅਰਮਾਨ ਨਾਲ ਗੱਲ ਕਰ।
ਤੈਨੂੰ ਪਤਾ ਨਾ ਮੈਂ ਕਿਉਂ ਫੋਨ ਕਰਦਾ? ਮੰਮੀ ਬਿਮਾਰ ਹੋ ਗਏ, ਉੱਤੋਂ ਦੀਦੀ ਵੀ ਨਹੀਂ ਠੀਕ ਹੈਗੇ, ਤੇ ਤੂੰ ਉਹਨੂੰ ਛੱਡ ਕੇ, ਆਪਣੀ ਮੇਰੀ ਭੈਣ ਨੂੰ ਛੱਡ ਕੇ ਇੱਥੇ ਬੈਠੀ ਸੀ ਆਪਣੇ ਪੇਕੇ।
ਦੱਸ, ਜੇ ਉਹ ਆਪਣੇ ਪੇਕੇ ਆ ਸਕਦੀ ਹੈ ਤਾਂ ਮੈਂ ਆਪਣੇ ਪੇਕੇ ਨਹੀਂ ਆ ਸਕਦੀ?
ਤੇਰਾ ਦਿਮਾਗ ਨਾ ਜ਼ਿਆਦਾ ਹੀ ਖਰਾਬ ਹੋਣ ਡਿਆ।
ਪੁੱਤਰ, ਅਰਮਾਨ ਨਾਲ ਬੋਲ, ਚੰਗਾ ਥੋੜਾ ਲੱਗਦਾ, ਤੂੰ ਉਹਦੀ ਮਾਂ ਸਾਹਮਣੇ ਉਹਦੀ ਬੇਇੱਜ਼ਤੀ ਕਰੀ ਜਾਂਦਾ।
ਪੇਕੇ ਨਹੀਂ ਆ ਸਕਦੀ।
ਏਦਾਂ ਹੀ ਮੰਮੀ ਕਰਦੇ ਆ, ਅੱਜ ਤਾਂ ਵੇਖੋ ਤੁਹਾਡੇ ਸਾਹਮਣੇ ਘਰ ਵੀ ਏਦਾਂ ਹੀ ਕਰਦੇ ਆ।
ਨਾ ਰਾਜੂ, ਇਸ ਤਰ੍ਹਾਂ ਨਾ ਬੋਲਿਆ ਕਰ ਮੇਰੀ ਧੀ ਨੂੰ। ਹੈਂ, ਨਿਆਣੀ ਜੀ, ਤੂੰ ਬੋਲਦਾ ਕਿਸ ਤਰ੍ਹਾਂ ਹੈਗਾ? ਚੰਗੀ ਤਰ੍ਹਾਂ ਤੇ ਬੋਲਿਆ ਕਰ। ਤੂੰ ਇਹ ਵੀ ਨਹੀਂ ਵੇਂਹਦਾ ਵੀ ਮੈਂ ਸਹੁਰੇ ਆਇਆ। ਚੰਗਾ ਲੱਗਦਾ ਇਸ ਤਰ੍ਹਾਂ ਤੂੰ ਆ ਕੇ ਤੇ ਬੋਲਦਾ? ਹੋਰ ਕੋਈ ਮੇਰੇ ਆਂਢ ਗੁਆਂਢ ਕੋਈ ਆ ਕੇ ਬੈਠਾ ਹੁੰਦਾ ਤੇ ਉਹਨਾਂ ਨੇ ਕਹਿਣਾ ਸੀ ਜਵਾਈ ਢੰਨ ਨੂੰ ਆਹ ਬੋਲਣ ਦੀ ਜਾਚ ਹੈਗੀ ਆ। ਕੋਈ ਹਿਸਾਬ ਨਾਲ ਤੇ ਬੋਲਿਆ ਕਰ।
ਇਹਨੂੰ ਨਹੀਂ ਅਕਲ, ਅਕਲ ਨਹੀਂ ਰਹਿ ਗਈ ਹੁਣ ਕੋਈ ਵੀ।
ਦੱਸ, ਅਕਲ ਤੋਂ ਬਗੈਰ ਆ।
ਬੰਦਾ ਫੋਨ ਤੇ ਚੁੱਕੇ।
ਮੇਰੀ ਗੱਲ ਸੁਣ, ਫੋਨ ਤੇ ਉਹਨੇ ਚੁੱਕ ਲੈਣਾ ਸੀ ਤੇ ਮੈਂ ਇਹਨੂੰ ਕਿਹਾ ਦੁਬਾਰਾ ਫੋਨ ਕਰ ਉਹਨੂੰ। ਉਹ ਕਹਿੰਦੀ ਮੰਮੀ ਵਿੱਚ ਬੈਲੈਂਸ ਨਹੀਂ ਹੈਗਾ। ਤੈਨੂੰ ਕੱਲ ਦਾ ਫੋਨ ਕਰਨ ਡਈ ਕਿ ਮੇਰੇ ਫੋਨ 'ਚ ਬੈਲੈਂਸ ਪਵਾ ਦੇ, ਤੂੰ ਕੀਤਾ ਬੈਲੈਂਸ ਪਵਾਇਆ ਈ?
ਉਹ ਮੰਮੀ, ਹੈਗਾ ਬੈਲੈਂਸ, ਤੁਹਾਨੂੰ ਨਹੀਂ ਪਤਾ, ਝੂਠ ਮਾਰਦੀ ਹੈ।
ਉਹ ਜਾ ਵੇ ਜਾ ਭਰਾਵਾ, ਤੂੰ ਮੇਰੇ ਸਾਹਮਣੇ ਕਹਿੰਦਾ ਝੂਠ, ਤੂੰ ਚੁੱਪ ਕਰ ਨੀ। ਤੂੰ ਵੈਸੇ ਮੇਰੀ ਗੱਲ ਸੁਣ, ਅਰਮਾਨ ਨਾਲ ਬੋਲ, ਲਾਗੇ ਗੁਆਂਢੀਆਂ ਦੇ ਘਰ ਪ੍ਰਾਹੁਣੇ ਆਣੇ ਹੁਣ। ਤੇਰਾ ਤੇ ਮੈਂ ਅੱਗੇ ਪਤਾ ਕਿੰਨਾ ਢੱਕ ਢੱਕਿਆ।
ਓਏ, ਇਹਨੂੰ ਵੀ ਥੋੜੀ ਅਕਲ ਸਿਖਾਓ।
ਤੂੰ ਕੀ ਮਿੰਟ ਬਾਅਦ ਅਕਲ ਅਕਲ ਕਹੀ ਜਾਂਦਾ?
ਇਹਨੂੰ ਵੀ ਦੱਸੋ ਕੁਛ ਵੀ ਕਿੱਦਾਂ ਕਿੱਦਾਂ ਘਰ ਸਾਂਭਣਾ।
ਮੇਰੀ ਇੱਕ ਗੱਲ ਸੁਣੋ ਤੁਸੀਂ, ਘਰ 'ਚ ਤੁਸੀਂ ਵੀ ਹੈਗੇ ਹੋ ਨਾ, ਬਾਕੀ ਸਾਰੇ ਵੀ ਹੈਗੇ, ਨਹੀਂ ਮੰਮੀ ਠੀਕ, ਦੀਦੀ ਠੀਕ।
ਆ ਤੇ ਭਾਂਡੇ ਮੈਂ ਮਾਂਜਾਂ, ਰੋਟੀਆਂ ਮੈਂ ਪਕਾਵਾਂ, ਹੈ ਨਹੀਂ ਠੀਕ ਤੇ?
ਤੇ ਮੈਂ
ਤੂੰ ਇੱਥੇ ਬੈਠੀ ਰਹਿ।
ਇੱਕ ਮਿੰਟ ਚੁੱਪ ਕਰ, ਤੇ ਉਹ ਪੇਕੇ ਜਾਵੇ ਨਾ।
ਤੇ ਪੇਕੇ ਜਾਵੇ, ਇਹ ਥੋੜਾ ਵੀ 3-4 ਦਿਨ ਹੋ ਗਏ ਇੱਥੇ ਬੈਠੀ।
ਲੈ ਦੱਸ ਹੈ, ਸਾਲ ਸਾਲ ਤੁਸੀਂ ਉਹਨੂੰ ਆਣ ਨਾ ਦਵੋ, ਇਹ ਕੋਈ ਗੱਲ ਏ? ਨਾਲੇ ਦੂਜੀ ਗੱਲ, ਤੂੰ ਮਿੰਟ ਬਾਅਦ ਕਹੀ ਜਾਂਦਾ ਏ ਕਿ ਅਕਲ ਘੱਟ ਆ, ਤੁਹਾਡਾ ਘਰ ਸਾਂਭਿਆ ਤਦ ਅਕਲ ਘੱਟ ਆ ਉਹਨੂੰ।
ਮੰਮੀ, ਪੇਕੇ ਹੁੰਦੇ ਇੱਕ ਦਿਨ, ਦੋ ਦਿਨ, 3-4 ਦਿਨ ਹੋ ਗਏ ਇਹਨੂੰ ਆਈ ਨੂੰ।
3-4 ਦਿਨ ਹੋ ਗਏ, ਹੋਰ ਕਿੱਥੇ ਜਾਵੇ? ਲੈ ਕੇ ਜਾਣਾ ਤੂੰ ਕਿਤੇ ਉਹਨੂੰ? ਸਾਰਾ ਦਿਨ ਸਾਰਾ ਦਿਨ ਸਿਆਪੇ ਕੰਮ 'ਚ ਫਸੀ ਰਹਿੰਦੀ ਮੇਰੀ ਕੁੜੀ। ਸਿਰ ਖੁਰਕਣ ਨੂੰ ਟਾਈਮ, ਤੂੰ ਚੁੱਪ ਕਰ।
ਲਾਈਆਂ ਹੀ ਮਗਰੋਂ ਮਗਰ ਫੂਕਾਂ ਦੇਈ ਜਾਂਦੀ, ਆਣ ਕੇ ਇੱਥੇ ਬੈਠੀ ਵਿਹਲੀ।
ਵਿਹਲੀ? ਆਹੋ ਭਰਾਵਾ, 4 ਦਿਨ ਵਿਹਲੀ ਬਹਿ ਗਈ ਨਾ ਤਦ ਤੁਹਾਨੂੰ ਲੱਗਾ। ਸਾਰਾ ਦਿਨ ਕੁੜੀ ਜੂੰ 5 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ ਸਾਰਾ ਕੰਮ ਕਰਦੀ ਤੇ ਹਜੇ ਵੀ ਮੇਰੀ ਧੀ ਵਿਹਲੀ ਆ।
ਤੁਸੀਂ ਕਹਿੰਦੇ ਲੈ ਕੇ ਨਹੀਂ ਜਾਂਦਾ।
ਨਹੀਂ, ਕਿੱਥੇ ਖੜਿਆ ਜੇ, ਦੱਸਿਓ ਮੈਨੂੰ ਤੁਸੀਂ।
ਓ ਯਾਰ, ਪਿਛਲੇ ਹਫਤੇ ਤੇ ਤੈਨੂੰ ਮੈਂ ਵੇਰਕਾ ਬੂਥ ਤੇ ਖੜਿਆ।
ਆ ਵੇਖ ਲਓ ਮੰਮੀ, ਵੇਰਕਾ ਬੂਥ, ਉੱਥੇ ਪੰਜਾਂ ਪੰਜਾਂ ਦੀ ਮੈਨੂੰ ਲੱਸੀ ਪਵਾ ਕੇ ਤੇ ਘਰ ਨੂੰ ਲੈ ਆਏ।
ਓਏ, ਇਹਨੇ ਆਪੇ ਕਿਹਾ ਸੀ ਮੰਮੀ, ਮੈਂ ਲੱਸੀ ਪੀਣੀ ਹੈ।
ਉਸ ਤਰ੍ਹਾਂ ਤੇ ਤੇਰੀ ਮਾਂ ਬੜੀ ਸਿਆਣੀ ਆ, ਬੜੀਆਂ ਹੱਥ ਮਾਰ ਮਾਰ ਕੇ ਗੱਲਾਂ ਕਰਦੀ। ਉਹਨੂੰ ਇਹ ਨਹੀਂ ਪਤਾ ਸਿਆਲਾਂ ਦੇ ਵਿੱਚ ਲੱਸੀ ਨਹੀਂ ਪੀਣੀ, ਕੁੜੀ ਮੇਰੇ ਦੇ ਹੱਡ ਜੋੜਨੇ ਜੇ। ਤੁਸੀਂ ਤਾਂ ਚਾਹੁੰਦੇ ਜੇ ਕਿ ਮੇਰੀ ਕੁੜੀ ਮੰਜੇ ਤੇ ਪੈ ਜਾਵੇ, ਹੈਂ? ਦਵਾਈ ਤੁਹਾਡੇ ਕੋਲ ਲਿਆ ਕੇ ਦਿੱਤੀ ਨਹੀਂ ਜਾਂਦੀ, ਗੱਲਾਂ ਮਾਰਨ ਡਿਆ ਤੂੰ।
ਕਿਤੇ ਨਹੀਂ ਹੱਡ ਜੁੜਦੇ ਮੰਮੀ ਇਹਦੇ। ਨਾਲੇ ਮੇਰੀ ਗੱਲ ਸੁਣ, ਉਹ ਭਾਬੀ ਨੂੰ ਵੀ ਵੇਖ ਲਾ, ਉਹ ਵੀ ਤੇ ਵਿਚਾਰੀ ਇੱਥੇ ਰਹਿੰਦੀ ਨਾ। ਜਾਂ ਫਿਰ ਮੰਮੀ ਉਹਨੂੰ ਵੀ ਭੇਜੋ 4 ਦਿਨ ਆਪਣੇ ਪੇਕੇ। ਉਹਨੂੰ ਕਿਉਂ ਨਹੀਂ ਭੇਜਦੇ?
ਤੈਨੂੰ ਲੋੜ ਨਹੀਂ ਸਾਡੇ ਘਰ 'ਚ ਦਖਲਅੰਦਾਜ਼ੀ ਦੇਣ ਦੀ। ਮੈਂ ਭੇਜਾਂ ਨਾ ਭੇਜਾਂ, ਇਹਦੇ 'ਚ ਕੀ ਗੱਲ ਹੈ ਤੈਨੂੰ ਕਹਿਣ ਵਾਲੀ, ਰਾਜੂ?
ਨਹੀਂ ਨਾ ਲੋੜ ਹੈਗੀ ਮੈਨੂੰ, ਤੇ ਇਹਨੂੰ ਸਮਝਾਓ ਫਿਰ ਕੁਛ।
ਵੇਖ ਰਾਜੂ, ਤੂੰ ਜਵਾਈ ਆ ਨਾ ਤੇ ਜਵਾਈ ਬਣ ਕੇ ਰਹਿ।
ਮੈਂ ਜਵਾਈ ਆ, ਤੁਹਾਡਾ ਪੁੱਤ ਵੀ ਆ, ਮੈਂ ਕਹਿ ਸਕਦਾ ਹਾਂ।
ਤੇ ਪੁੱਤਾਂ ਵਾਲੀ ਕਰ ਨਾ, ਤੂੰ ਤਾਂ ਜਵਾਈਆਂ ਵਾਲੀ ਕਰਨ ਡਿਆ, ਤੂੰ ਤਾਂ ਆ ਕੇ ਮੈਨੂੰ ਮਿਹਣੇ ਦੇਣ ਡਿਆ।
ਪੁੱਤਾਂ ਵਾਲੀ ਕਰਨ ਡਿਆ, ਇਹਨੂੰ ਵੀ ਕੁਛ ਸਮਝਾਓ, ਅਕਲ ਦਿਓ ਕਿ ਇਹਦੀ ਵੀ ਨਨਾਣ ਆਈ ਉੱਥੇ।
ਸਮਝਾਈਦਾ ਭਰਾਵਾ, ਸਮਝਾਈਦਾ।
ਇਹਦੀ ਵੀ ਨਨਾਣ ਆਈ ਉੱਥੇ, ਇਹ ਵੀ ਘਰ ਬਵੇ ਆਪਣੇ ਜਾ ਕੇ।
ਵੇ ਭਰਾਵਾ, ਤੂੰ ਤਾਂ ਖਸਖਸ ਖਾਨਾ, ਤੇਰੀ ਮਾਂ ਦਾ ਖਵਾਂਦੀ, ਮੈਂ ਨਹੀਂ ਖਾਂਦੀ, ਮੇਰਾ ਸਿਰ ਦਰਦ ਨਾ ਲਾ ਤੂੰ।
ਤੇ ਤੁਸੀਂ ਵੀ ਗਿਰੀਆਂ ਖਾ ਲਿਆ ਕਰੋ ਥੋੜੇ, ਤੁਹਾਨੂੰ ਕਿਸੇ ਨੇ ਮਨਾ ਕੀਤਾ?
ਖਾ ਲਿਆ ਕਰੋ। ਜਦੋਂ ਆਂਦਾ ਈ, ਜਦੋਂ ਆਂਦਾ ਲੜਨ ਆਂਦਾ ਈ, ਚਾਰ ਘਰਾਂ ਨੂੰ ਲੋਕਾਂ ਦੇ ਜਵਾਈ ਆਂਦੇ, ਕਿਸੇ ਨੂੰ ਨਹੀਂ ਪਤਾ ਲੱਗਦਾ।
ਭਿਣਕ ਨਹੀਂ ਲੱਗਦੀ ਕਿਤੇ।
ਕਿਸੇ ਨੂੰ ਨਹੀਂ ਪਤਾ। ਇਹ ਜਦੋਂ ਆਂਦਾ, ਆਂਦੇ ਰੌਲਾ ਪਾਉਂਦਾ, ਚਾਰ ਘਰਾਂ ਨੂੰ ਸੁਣਾਉਂਦਾ ਕਿ ਮੈਂ ਆਇਆ।
ਹਾਂ, ਇਹਦੇ ਵੱਲ ਵੀ ਵੇਖੋ, ਅੱਧ ਪਾ ਜਿੰਨੀ ਕੀਤੀ ਤੁਸੀਂ ਇਹਨੂੰ। ਇਹਨੂੰ ਕਿਉਂ ਨਹੀਂ ਭੇਜਦੇ ਜੀ?
ਕੀ ਮਤਲਬ ਤੇਰਾ?
ਮਤਲਬ ਇਹਨੂੰ ਕਿਉਂ ਨਹੀਂ ਪੇਕੇ ਭੇਜਦੇ?
ਉਹ ਜਾਂਦੀ ਨਹੀਂ।
ਸ਼ੰਮੀ ਜਾਂਦੀ ਨੀ ਉਹਨੂੰ?
ਪੁੱਛ ਉਹਨੂੰ, ਦੱਸ ਨੀ।
ਆਹ ਵੇ ਕਿੱਦਾਂ ਦਾ ਮੂੰਹ ਕੀਤਾ ਇਹਨੇ, ਉਦਾਸ ਹੋਈ ਵੇ, ਕਿੱਦਾਂ ਦਾ ਸੁੱਕਾ ਜਿਹਾ ਮੂੰਹ ਬਣ ਗਿਆ।
ਦੱਸ ਪਰੋਣੇ ਨੂੰ, ਸਾਡੀ ਕਿਉਂ ਬੇਇੱਜ਼ਤੀ ਕਰਵਾਉਣ ਡਈ ਆ? ਦੱਸ ਉਹਨੂੰ ਕਿ ਤੂੰ ਨਹੀਂ ਜਾਂਦੀ।
ਹਜੇ ਤੇ ਪਰਸੋਂ ਹੀ ਉਹਦਾ ਭਰਾ ਆਇਆ ਸੀ ਲੈਣ ਤੇ ਅਸੀਂ ਕਿਹਾ ਜਾ, ਉਹ ਆਂਦੇ ਨਹੀਂ ਮੰਮੀ ਠੀਕ ਨੇ, ਮੈਂ ਨਹੀਂ ਜਾਣਾ।
ਆਹ, ਜਾਣਾ ਨਹੀਂ ਉਹਨੇ। ਪੇਕੇ ਕੌਣ ਮਨਾ ਕਰਦਾ? ਤੂੰ ਮਨਾ ਕਰਦੀ? ਤੈਨੂੰ ਕਿਹਾ ਸੀ ਨਾ ਜਾ, ਤੂੰ ਤੇ ਭੱਜੀ ਆਈ।
ਨਹੀਂ ਨਹੀਂ ਭਾਜੀ, ਇਹ ਤੇ ਨਹੀਂ ਮੈਨੂੰ ਰੋਕਦੇ। ਉਹ ਮੰਮੀ ਜੀ ਠੀਕ ਨਹੀਂ ਨਾ ਹੈਗੇ, ਤਾਂ ਕਰਕੇ ਬਸ ਮੇਰਾ ਮਨ ਹੀ ਟੈਨਸ਼ਨ 'ਚ।
ਜੇ ਤੇਰੀ ਮੰਮੀ ਨਹੀਂ ਠੀਕ ਤੇ ਸਗੋਂ ਜਾ ਉੱਥੇ।
ਨਹੀਂ, ਤੁਹਾਨੂੰ ਕੀ ਲੋੜ ਹੈ? ਜਾਵੇ ਨਾ ਜਾਵੇ, ਮੇਰੇ ਨਾਲ ਗੱਲ ਕਰੋ ਇੱਧਰ ਜਿਹੜੀ
ਯਾਰ, ਤੂੰ ਬਹੁਤੀ ਵਕਾਲਤ ਨਾ ਕਰ। ਤੂੰ ਵੀ ਨਾਲ ਸਾਈਡ ਲੈਣ ਲੱਗ ਪੈਂਦੀ ਆ। ਉਹ ਵਿਚਾਰੀ ਵੱਲ ਤੇ ਵੇਖ, ਉਹਦਾ ਮੂੰਹ ਕੀ ਬਣਿਆ। ਉਹਦੇ ਵੱਲ ਹੀ ਵੇਖੋ। ਉਹਨੂੰ ਵਿਚਾਰੀ ਨੂੰ ਚਾਰ ਦਿਨ ਭੇਜ ਦਿਓ ਕਿਤੇ।
ਇਹ Shammi, ਪੁੱਤ ਜਾ ਪ੍ਰਾਹੁਣੇ ਜੋਗੀ ਰੋਟੀ ਪਾਣੀ ਬਣਾ ਜਾ ਕੇ।
ਨਹੀਂ ਨਹੀਂ ਸ਼ੰਮੀ, 2 ਮਿੰਟ ਰੁਕ ਜਾ। ਮੈਨੂੰ ਦੱਸ ਵੀ ਤੂੰ ਗਈ ਕਿਉਂ ਨਹੀਂ ਆਪਣੇ ਪੇਕੇ?
ਭਾਜੀ, ਬਸ ਦੀਦੀ ਆ ਗਏ ਸੀ ਨਾ, ਤੇ ਫਿਰ ਮੈਂ ਗਈ ਨਹੀਂ। ਤੁਹਾਨੂੰ ਪਤਾ ਮੰਮੀ ਜੀ ਤੇ ਠੀਕ ਨਹੀਂ ਰਹਿੰਦੇ, ਉਹਨਾਂ ਕੋਲ ਵੈਸੇ ਫਿਰ ਰੋਟੀ ਪਾਣੀ ਨਹੀਂ ਹੁੰਦਾ। ਮੈਂ ਕਿਹਾ ਚੱਲ ਮੈਂ ਦੋ ਚਾਰ ਦਿਨ ਹਟ ਕੇ ਚੱਲ ਜੰਨੀ ਹਾਂ।
ਸ਼ਰਮ ਕਰ ਕੁਛ, ਉਹਦੇ ਵੱਲ ਵੇਖ ਵੀ ਉਹ ਆਪਣੀ ਦੀਦੀ ਨੂੰ ਛੱਡ ਕੇ ਨਹੀਂ ਜਾਂਦੀ ਤੇ ਤੂੰ ਉੱਥੇ ਨਨਾਣ ਆਪਣੀ ਛੱਡ ਕੇ ਤੇ ਆ ਗਈ ਫਟਾਫਟ।
ਰਾਜੂ, ਮੇਰੀ ਗੱਲ ਸੁਣ, ਪਤਾ ਕੀ ਗੱਲ ਆ? ਉਹਨੂੰ ਕਿਹਾ ਸੀ ਗੱਲ। ਅਸਲ ਵਿੱਚ ਰਾਜੂ, ਤੈਨੂੰ ਮੈਂ ਸੱਚ ਦੱਸਦੀ ਆ, ਇਹ ਤਾਂ ਐਵੇਂ ਹੀ ਮਾਰੀ ਜਾਂਦੀ। ਇਹਦੀ ਮਾਂ ਖੁਦ ਹੀ ਨਹੀਂ ਚਾਹੁੰਦੀ ਕਿ ਇਹ ਸਾਡੇ ਘਰ ਆਵੇ।
ਕਿਉਂ, ਉਹ ਕਿਉਂ ਨਹੀਂ ਚਾਹੁੰਦੀ ਸਾਡੇ ਘਰ ਆਵੇ?
ਇਹ ਐਵੇਂ ਤੂੰ ਕਹੀ ਜਾਨਾ। ਮੇਰੀ ਤਾਂ ਧੀ ਨੇ ਵੀ ਇਹਨੂੰ ਤਿੰਨ ਚਾਰ ਵਾਰੀ ਕਿਹਾ ਸੀ, ਕਿਹਾ ਸੀ ਨਾ ਤੂੰ ਕਿ ਭਾਬੀ ਮੈਂ ਆਈ ਆ ਤੇ ਤੂੰ ਰਹਿ ਇੱਥੇ। ਇਹਨੇ ਹੀ ਕਹਿਤਾ ਮੈਂ ਨਹੀਂ ਜਾਣਾ। ਉਦਣ ਪੁੱਛ, ਇਹਦਾ ਭਰਾ ਆਇਆ ਨਹੀਂ, ਇੱਧਰ ਮੂੰਹ ਕਰ, ਮੇਰੇ ਪ੍ਰਾਹੁਣੇ ਸਾਹਮਣੇ ਗੱਲ ਕਰਨ ਡਈ। ਉਦਣ ਤੇਰਾ ਭਰਾ ਆਇਆ ਸੀ ਨਾ, ਤੈਨੂੰ ਮੈਂ ਕਿਹਾ ਸੀ ਨਾ ਜਾ, ਦੱਸ ਉਹਨੂੰ, ਕਿਹਾ ਸੀ ਨਾ? ਆਹ ਵੇਖ ਪੁੱਤ, ਉਧਰ ਉਹਦੇ ਵੱਲ ਮੂੰਹ ਵੇਖ, ਕਿਹਾ ਸੀ ਨਾ?
ਇਹਨਾਂ ਨੇ ਤੇ ਕਿਹਾ ਸੀ ਚੱਲ ਜਾ। ਮੈਂ ਆਪ ਹੀ ਸੋਚਿਆ ਚਲੋ ਦੀਦੀ ਆਏ ਆ ਦੋ ਚਾਰ ਦਿਨ।
ਦੱਸ ਫੇਰ।
ਤੇ ਮੈਂ ਹਟ ਕੇ ਚੱਲ ਜੰਨੀ ਹਾਂ।
ਡਰਾ ਕੇ ਰੱਖਿਆ ਆ ਤੁਸੀਂ ਉਹਨੂੰ।
ਲੈ।
ਚੱਲ ਜਾ।
ਅਸੀਂ ਕੱਲ ਹੀ ਉਹਨੂੰ ਡਰਾ ਕੇ ਰੱਖਣਾ?
ਮੈਨੂੰ ਨਾ ਸਭ ਪਤਾ ਵਾ ਕੀ ਹੁੰਦਾ। ਤੂੰ ਨਾ ਸ਼ਰਮ ਕਰ ਕੋਈ, ਉਹਦੇ ਕੋਲ ਮੱਤ ਲੈ ਲਾ ਕੋਈ।
ਵੇ ਭਰਾਵਾ, ਉਹਦੀ ਮੱਤ ਨਾ ਦਵਾ ਇਹਨੂੰ, ਮੇਰੀ ਧੀ ਬਹੁਤ ਸਿਆਣੀ ਆ। ਤੂੰ ਐਵੇਂ ਗੱਲ ਕਰੀ ਜਿਹੜਾ, ਉਹਦੀ ਮੱਤ ਲੈ ਲੈ। ਤੈਨੂੰ ਕੀ ਪਤਾ ਪ੍ਰਾਹੁਣਿਆ, ਮੈਨੂੰ ਇੱਕ ਗੱਲ ਦੱਸ, ਤੈਨੂੰ ਕੀ ਪਤਾ, ਤੂੰ ਸਾਡੇ ਘਰ ਰਹਿੰਦਾ?
ਮੰਮੀ, ਮੈਨੂੰ ਸਭ ਕੁਝ ਪਤਾ।
ਮੈਨੂੰ ਪਤਾ, ਜਿੰਨਾ ਮੈਂ ਇਹਦੇ ਕੋਲ ਦੁਖੀ ਆ ਨਾ, ਮੈਨੂੰ ਪਤਾ ਏ। ਇਹ ਢੱਕੀਆਂ ਹੀ ਰਹਿਣ ਦੇ, ਉਹ ਮੈਂ ਬਾਹਰ ਰੌਲਾ ਨਹੀਂ ਪਾਉਂਦੀ। ਤੈਨੂੰ ਮੈਂ ਕੀ ਦੱਸਾਂ, ਮੈਨੂੰ ਰੋਟੀ ਪਾਣੀ ਦੇ ਨਹੀਂ ਤੇ ਤੂੰ ਅੱਜ ਗੱਲ ਕਰਨ ਡਿਆ। ਪੁੱਛ ਉਹਨੂੰ।
ਦੱਸ ਸ਼ੰਮੀ, ਦੇਂਦੀ ਨਹੀਂ ਰੋਟੀ ਪਾਣੀ ਮੰਮੀ ਨੂੰ?
ਮੰਮੀ, ਤੁਸੀਂ ਕਿਉਂ ਰੋਂਦੇ ਜੇ? ਚੁੱਪ ਕਰੋ।
ਮੇਰਾ ਮੂੰਹ ਗਲਾਈ ਜਾਂਦਾ।
ਮੈਂ ਤਾਂ ਹੀ ਨਹੀਂ ਗਈ। ਮੈਂ ਚੱਲ ਮੰਮੀ ਨੂੰ ਚਾਰ ਪੰਜ ਦਿਨ ਸੌਖੇ ਹੋ ਜਾਣਗੇ ਮੇਰੇ ਕਰਕੇ।
ਇਹਦਾ ਮਤਲਬ ਇਹ ਥੋੜਾ ਜਿਹਾ ਮੈਂ ਕਿਸੇ ਨਾਲ ਗੱਲ ਨਹੀਂ ਕਰਦੀ, ਤੂੰ ਜੋ ਮਰਜ਼ੀ ਬੋਲੀ ਜਾ।
ਦੱਸ ਹੁਣ।
ਮੈਂ ਆਪੇ ਤੜਕੇ ਉੱਠ ਕੇ ਰੋਟੀ ਪਾਣੀ ਬਣਾਉਂਦੀ ਆਪਣਾ, ਮੈਂ ਕਿਸੇ ਨੂੰ ਨਹੀਂ ਦੱਸਦੀ, ਮੈਂ ਇੱਥੋਂ ਤੱਕ ਆਪਣੇ ਪੁੱਤ ਨੂੰ ਵੀ ਨਹੀਂ ਦੱਸਦੀ।
ਲਵਾਤਾ ਨਾ ਮੰਮੀ ਜੀ ਨੂੰ।
ਦੱਸਦੀ ਕਿਉਂ ਨਹੀਂ ਸ਼ੰਮੀ ਹੁਣ? ਬੋਲ, ਬੋਲ ਪਾ ਕੁਛ।
ਪ੍ਰਾਹੁਣੇ ਸਾਹਮਣੇ ਮੇਰੀ ਬੇਇੱਜ਼ਤੀ ਕਰਵਾ ਕੇ ਰੱਖਤੀ ਹੈ। ਉੱਚੀ ਆਵਾਜ਼ 'ਚ ਗੱਲ ਨਹੀਂ ਸੀ ਕਰਦਾ, ਅੱਜ ਕਿਸ ਤਰ੍ਹਾਂ ਆ ਕੇ ਮੈਨੂੰ ਬੋਲਿਆ।
ਭਾਜੀ, ਮੈਂ ਤੇ ਬਣਾਉਣੀ ਆ ਜਿੰਨੇ ਜੋਗੀ ਹੈਗੀ ਆ। ਮੈਂ ਤੇ ਕਰਨ ਹੀ ਡਈ ਆ।
ਜੇ ਮੈਨੂੰ ਗੋਡਾ ਦਰਦ ਕਰਦਾ, ਮੈਂ ਫਿਰ ਵੀ ਇਹਦੇ ਪੇਕਿਆਂ ਸਾਹਮਣੇ ਸਿਫਤ ਕਰਦੀ ਆ ਕਿ ਸਾਰਾ ਕੰਮ ਮੈਂ ਕਰਦੀ, ਮੇਰੀ ਦੇਖ ਰੇਖ ਕਰਦੀ, ਮੈਨੂੰ ਮਾਸਾ ਪੁੱਛਦੀ ਨਹੀਂ ਹੈਗੀ, ਮੈਨੂੰ ਕਹਿੰਦੀ ਉੱਠ ਕੇ ਆਪੇ ਹੀ ਕਰ। ਮੈਂ ਤੈਨੂੰ ਕੀ ਦੱਸਾਂ, ਮੈਨੂੰ ਕਹਿੰਦੀ ਮਰ ਜਾ, ਤੇਰਾ ਬੇੜਾ ਗਰਕ ਹੋ ਜੇ। ਜਿੱਦਣ ਦੀ ਵਿਮਲ ਆਈ, ਉਦਣ ਦੇ ਇਹਨੇ ਮੇਰੇ ਸਾਰਾ ਕੰਮ ਮੇਰਾ ਇਹ ਕਰਨ ਡਈ।
ਸ਼ੰਮੀ, ਮੈਂ ਆਹ ਕੀ ਸੁਣਦਾ ਪਿਆ? ਆਹ ਕੀ ਤੂੰ ਕਹਿੰਦੀ ਰਹਿੰਦੀ ਮੰਮੀ ਆਪਣੀ ਨੂੰ?
ਰਾਜੂ, ਮੈਂ ਬਿਮਾਰ ਅੰਦਰ ਪੁੱਤ ਪਈ ਰਹਿੰਦੀ ਆ। ਦਵਾਈ ਦਾਰੂ ਮੈਂ ਆਪਣਾ ਆਪ ਲੈਂਦੀ ਆ, ਨਾ ਪੈਸੇ ਮੈਨੂੰ ਦਿੰਦੀ ਆ। ਮੇਰੇ ਮੁੰਡੇ ਨੂੰ ਵੀ ਮਨਾ ਕਰ ਦਿੰਦੀ ਕਿ ਮਾਤਾ ਨੂੰ ਪੈਸੇ ਨਾ ਦੇ। ਮੈਂ ਦੱਸ ਕਿੱਥੋਂ ਲਵਾਂ ਜਾ ਕੇ?
ਦੱਸ ਸ਼ੰਮੀ, ਆਹ ਕੀ
15 ਦਿਨ ਹੋ ਗਏ ਮੈਨੂੰ ਖੰਘ ਲੱਗੀ ਨੂੰ, ਮੈਨੂੰ ਦਵਾਈ ਨਹੀਂ ਲਿਆ ਕੇ ਦਿੱਤੀ।
ਹੁਣ ਚੁੱਪ ਕਰੋ ਮੰਮੀ, ਹੋਰ ਬਿਮਾਰ ਹੋਣਾ ਜੇ। ਉਧਰ ਵੀ ਮੰਮੀ ਬਿਮਾਰ ਸੀਗੇ, ਤਾਂ ਹੀ ਕਰਕੇ ਤੇ ਮੈਂ ਗਈ ਨਹੀਂ। ਉਹਨਾਂ ਦੀ ਹੁਣ ਇੰਨੀ ਕੁ ਸੇਵਾ ਕੀਤੀ ਤੇ ਥੋੜੇ ਜਿਹੇ ਹੁਣ ਠੀਕ ਹੋਏ ਆ ਉਹ, ਤੁਹਾਨੂੰ ਪਤਾ ਆਣ ਕੇ ਤੇ ਮੇਰੇ ਦੁਆਲੇ ਹੋ ਗਏ ਜੇ।
ਤੂੰ ਵੀ ਬੋਲਣ ਲੱਗੇ ਸੋਚਿਆ ਨਹੀਂ ਕਰ, ਮੈਂ ਕਿੱਧਰ ਆਪਣੀ ਸੱਸ ਨੂੰ ਬੋਲਣ ਡਈ, ਮਿੰਟ ਨਹੀਂ ਸੁਣਿਆ ਤੂੰ ਰਾਜੂ ਮੇਰਾ ਗੱਲ ਪੈ ਗਿਆ।
ਕੋਈ ਨਹੀਂ, ਚੱਲ ਰਹਿ ਲੈ, ਇੱਕ ਦੋ ਦਿਨ ਹੋਰ ਰਹਿ ਲੈ, ਕੋਈ ਗੱਲ ਨਹੀਂ।
ਜਿਹੜੀਆਂ ਗੱਲਾਂ ਕਦੀ ਕੀਤੀਆਂ ਵੀ ਨਹੀਂ, ਉਹ ਵੀ ਝੂਠੀਆਂ ਸੱਚੀਆਂ ਲਾ ਲਾ ਕੇ ਕਰਨ ਦੇ। ਪਤਾ ਨਹੀਂ ਮੈਂ ਕੀ ਗੁਨਾਹ ਕਰਤਾ ਵਾ ਜਿਹਦੀ ਮੈਨੂੰ ਸਜ਼ਾ ਮਿਲਣ ਡਈ ਹੈ। ਇੰਨੀ ਮੇਰੀ ਮਾਂ ਬਿਮਾਰ ਆ। ਰਾਤੀ ਵੀ ਸਾਹਿਲ ਦਾ ਫੋਨ ਆਇਆ, ਇਹਨਾਂ ਨੇ ਇੱਕ ਵਾਰੀ ਨਹੀਂ ਕਿਹਾ ਕਿ ਜਾ, ਜਾ ਕੇ ਸ਼ੰਮੀ ਪਤਾ ਲੈ ਆ। ਕੰਮ ਤੇ ਕੰਮ, ਕੰਮ ਤੇ ਕੰਮ ਦੱਸੀ ਜਾਣ ਡੀਆਂ ਮਾਵਾਂ ਧੀਆਂ। ਜੇ ਭਾਜੀ ਨੇ ਮੇਰੇ ਵੱਲ ਦੀ ਗੱਲ ਕੀਤੀ, ਉਹਨਾਂ ਨੂੰ ਵੀ ਝੂਠੀਆਂ ਸੱਚੀਆਂ ਲਾਤੀਆਂ।
ਕੋਈ ਗੱਲ ਨਹੀਂ ਰਾਜੂ। ਚੱਲ ਰੋਟੀ ਪਾਣੀ ਤਿਆਰ ਕਰ ਪਰੌਣੇ
ਵਿਮਲ, ਵਾਸਤੇ। ਕੋਈ ਨਹੀਂ, ਇੱਕ ਦੋ ਦਿਨ ਰਹਿ ਲਾ, ਮੰਮੀ ਠੀਕ ਹੋ ਜਾਣਗੇ ਨਾ, ਫੇਰ ਆ ਜਾਈਂ।
ਨਹੀਂ ਨਹੀਂ ਰਾਜੂ, ਕੋਈ ਗੱਲ ਨਹੀਂ ਪੁੱਤ, ਜਾ ਪੁੱਤ ਤਿਆਰੀ ਕਰ ਤੂੰ ਜਾ। ਕੋਈ ਗੱਲ ਨਹੀਂ ਰਾਜੂ, ਮੈਂ ਸਾਂਭ ਲੂੰਗੀ ਆਪੇ।
ਮੰਮੀ, ਮੇਰੀ ਗੱਲ ਸੁਣੋ। ਮੈਂ ਕੌੜਾ ਜ਼ਰੂਰ ਹਾਂ, ਪਰ ਐਡਾ ਮਾੜਾ ਵੀ ਨਹੀਂ ਹੈਗਾ ਵੀ ਮੈਂ ਕਿਸੇ ਦਾ ਦਰਦ ਸਮਝ ਨਾ ਸਕਾਂ। ਕੋਈ ਨਹੀਂ ਵਿਮਲ, ਤੂੰ ਦੋ ਤਿੰਨ ਦਿਨ ਨਾ ਹੋਰ ਰਹਿ ਲਾ, ਮੈਂ ਆਪੇ ਸਾਂਭ ਲੂੰਗਾ ਮਗਰ।
ਰਾਜੂ, ਇਹ ਨਾ ਵੀ ਪੁੱਤ, ਕਿਤੇ ਤੇਰੀ ਮਾਂ ਤੇ ਤੇਰੀ ਭੈਣ ਕਹਿਣ ਉੱਤੇ ਤੂੰ ਲੈਣ ਗਿਆ ਸੀ ਕਰਦੀ।
ਮੰਮੀ, ਮੈਂ ਸਮਝਾ ਲੂੰਗਾ ਉਹਨਾਂ ਨੂੰ, ਮੈਂ ਸਮਝਾ ਲੂੰਗਾ, ਕੋਈ ਗੱਲ ਨਹੀਂ। ਆਪੇ ਦੀਦੀ ਕੰਮ ਕਰ ਲੂਗੀ ਇੱਕ ਦੋ ਦਿਨ। ਦੀਦੀ ਨੂੰ ਮੈਂ ਕਹੂੰਗਾ ਹੋਰ ਰਹਿ ਲਓ ਦੋ ਦਿਨ, ਤੇ ਕੋਈ ਨਹੀਂ, ਵਿਮਲ ਨੇ ਦੋ ਦਿਨ ਲੇਟ ਆਣਾ, ਤੇ ਆਪੇ ਕੰਮ ਕਰ ਲੂਗੀ ਘਰ।
ਚਲੋ ਠੀਕ ਆ, ਮੈਂ ਦੋ ਤਿੰਨ ਦਿਨ ਚ ਆ ਜਾਊਂਗੀ।
ਪੁੱਤ, ਤੇਰਾ ਜਿਸ ਤਰ੍ਹਾਂ ਘਰ ਵਾਲਾ ਕਹਿੰਦਾ ਤੂੰ ਉਸ ਤਰ੍ਹਾਂ ਕਰ, ਮੇਰੇ ਵੱਲ ਨਾ ਵੇਖ, ਜਾ ਮੇਰੀ ਧੀ ਚਲ ਜਾ, ਕੋਈ ਗੱਲ ਨਹੀਂ।
ਨਹੀਂ ਮੰਮੀ, ਤੁਹਾਨੂੰ ਕਿਹਾ ਨਾ ਕੋਈ ਗੱਲ ਨਹੀਂ ਆ, ਤੁਸੀਂ ਇੰਨੀ ਟੈਨਸ਼ਨ ਨਾ ਲਓ। ਜਦੋਂ ਠੀਕ ਹੋਣਗੇ ਨਾ ਮੰਮੀ, ਤੇ ਮੈਨੂੰ ਫੋਨ ਕਰ ਦੀਂ।
ਠੀਕ ਹੈ ਪੁੱਤ।
ਤੇ ਮੈਂ ਲੈ ਜਾਊਂਗਾ ਆਣ ਕੇ, ਠੀਕ ਹੈ?
ਹਾਂਜੀ।
ਚੰਗਾ ਮੰਮੀ।
ਜਿੰਦਾ ਰਹਿ।
ਧਿਆਨ ਰੱਖੀਂ ਹੁਣ ਮੰਮੀ ਦਾ।
ਹਾਂਜੀ, ਹਾਂਜੀ, ਠੀਕ।
ਜਾ ਪੁੱਤ, ਬਾਹਰ ਤੱਕ ਕਰ ਆ, ਜਾ ਬਾਹਰ ਤੱਕ ਕਰਕੇ।
ਆਇਆ ਸੀ ਲੈਣ ਵੱਡਾ। ਭੇਜਦੀ ਤੇਰੇ ਨਾਲ ਮੈਂ। ਕਿੱਡਾ ਚਲਾਕ ਹੈ, ਹੈਂ? ਕਿੱਡੀਆਂ ਆ ਕੇ ਸਲਾਹਾਂ ਦੇਣ ਡਿਆ ਸੀ ਮੈਨੂੰ। ਆਖੇ ਮੈਨੂੰ ਕਹਿਣ ਡਿਆ ਸੀ, ਉਹ ਪਾ ਜਿਹੀ ਹੈ। ਆ ਕੇ ਡਿਆ ਸੀ ਮੇਰੇ ਘਰ ਆ ਕੇ ਮੇਰੀ ਨੂੰਹ ਨੂੰ ਚੁੱਕਣ ਵਾਸਤੇ। ਤੂੰ ਤਾਂ ਭਰਾਵਾ ਮੇਰੇ ਘਰ ਲੜਾਈ ਪਾਣੀ ਸੀ, ਹੁਣ ਰਹਿ ਚੰਗੀ ਤਰ੍ਹਾਂ।
ਇੱਕ ਮਿੰਟ ਰੁਕ ਜਾ, ਮੈਂ ਸ਼ੰਮੀ ਨਾਲ ਗੱਲ ਕਰਨੀ, ਇੱਕ ਮਿੰਟ। ਸ਼ੰਮੀ।
ਇਹਨਾਂ ਨੂੰ ਹੁਣ ਕੀ ਸ਼ੰਮੀ?
ਆਹ ਗੱਲ ਸੁਣੀ।
ਆ ਸ਼ੰਮੀ ਨਾਲ ਹੁਣ ਕੀ ਲੱਗ ਪਿਆ ਗੱਲ ਕਰਨ?
ਮੇਰੀ ਗੱਲ ਸੁਣ, ਅੱਜ ਮੈਂ ਜੋ ਗੱਲਾਂ ਸੁਣੀਆਂ ਨਾ, ਉਹ ਗਾਂਹ ਨਹੀਂ ਹੋਣੀਆਂ ਚਾਹੀਦੀਆਂ। ਮੰਮੀ ਦੀ ਸੇਵਾ ਕਰਨੀ ਆ ਤੂੰ।
ਠੀਕ ਹੈ ਭਾਜੀ।
ਉਹਨਾਂ ਦੀ ਦੇਖ ਰੇਖ ਨਾ ਚੰਗੀ ਤਰ੍ਹਾਂ ਕਰਿਆ ਕਰ। ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ ਕੋਈ ਵੀ ਤੇਰੇ ਤੋਂ, ਠੀਕ ਆ ਨਾ? ਚਲੋ।
ਮੇਰੀ ਇੱਕ ਗੱਲ ਸੁਣੋ, ਜੇ ਤੁਸੀਂ ਕਹਿੰਦੇ ਹੋ ਸ਼ੰਮੀ ਨੇ ਤੇ ਆਪੇ ਮੰਮੀ ਦੀ ਦੇਖ ਰੇਖ ਕਰ ਹੀ ਲੈਣੀ ਆ, ਤੇ ਨਹੀਂ ਤੇ ਮੈਂ ਚੱਲਦੀ ਆ ਤੁਹਾਡੇ ਨਾਲ ਹੀ।
ਨਹੀਂ ਨਹੀਂ ਵਿਮਲ, ਤੂੰ ਮੰਮੀ ਨੂੰ ਵੇਖ, ਠੀਕ ਹੋ ਜਾਣਗੇ ਨਾ ਤੇ ਫੇਰ ਆ ਜੀਂ, ਕੋਈ ਗੱਲ ਨਹੀਂ।
ਨਹੀਂ, ਮੈਂ ਆਪਣੀ ਮਾਂ ਨੂੰ ਤੇ ਨਨਾਣ ਨੂੰ ਵੇਹਨੀ ਆ ਨਾ ਜਾ ਕੇ, ਉਹ ਵੀ ਠੀਕ ਨਹੀਂ ਹੈਗੇ।
ਯਾਰ, ਤੈਨੂੰ ਕਿਹਾ ਨਾ, ਤੂੰ ਪਰਵਾਹ ਨਾ ਕਰ ਉਧਰ ਦੀ, ਉਧਰ ਮੈਂ ਆਪੇ ਸਾਂਭ ਲੂੰਗਾ, ਠੀਕ ਹੈ? ਤੂੰ ਇੱਥੇ ਵੇਖ।
ਚਲੋ।
ਠੀਕ ਹੈ।
ਹਾਂ, ਕੀ ਆ? ਲੱਗੀ ਸੀ ਮੈਨੂੰ ਘਰੋਂ ਭੇਜਣ, ਆਈ ਵੱਡੀ।
ਤੋਬਾ ਮੇਰੇ ਮਾਲਕਾ, ਮਾਵਾਂ ਧੀਆਂ ਕਿੰਨੀਆਂ ਸ਼ਾਤਰ ਆ। ਭਾਜੀ ਕਿੰਨੇ ਗੁੱਸੇ 'ਚ ਆਏ ਸੀ ਦੀਦੀ ਨੂੰ ਲੈਣ ਵਾਸਤੇ, ਬਰੰਗ ਚਿੱਠੀ ਵਾਂਗੂ ਉਦਾਂ ਹੀ ਵਾਪਸ ਭੇਜਤਾ। ਕੋਈ ਹਾਲ ਨਹੀਂ ਇਹਨਾਂ ਦਾ, ਇਹਨਾਂ ਤੋਂ ਤੇ ਰੱਬ ਬਚਾਵੇ। ਇਹ ਤੇ ਕੁਝ ਵੀ ਕਰ ਸਕਦੇ ਆ।
ਪੁੱਤ।
ਹਾਂਜੀ ਆਂਟੀ।
ਤੂੰ ਵੀ ਘਰ ਜਾ ਆਪਣੇ, ਬੱਚੇ ਆਉਣ ਵਾਲੇ ਸਕੂਲੋਂ। ਸਾਹਿਲ ਨੂੰ ਫੋਨ ਕਰ, ਛੇਤੀ ਘਰ ਆਵੇ।
ਹਾਂਜੀ ਆਂਟੀ, ਮੈਂ ਕਰਦੀ ਸਾਹਿਲ ਨੂੰ ਫੋਨ।
ਮੈਂ ਠੀਕ ਨਹੀਂ ਜ਼ਿਆਦਾ, ਮੇਰੀ ਤਬੀਅਤ ਵਿਗੜਦੀ ਜਾ ਰਹੀ ਹੈ।
ਹਾਂਜੀ, ਕੋਈ ਨਹੀਂ, ਮੈਂ ਕਰਦੀ ਸਾਹਿਲ ਨੂੰ ਫੋਨ। ਤੇ ਆਂਟੀ, ਕੀ ਗੱਲ, ਤੁਹਾਡੀ ਕੁੜੀ ਕਿੱਥੇ ਆ?
ਪਤਾ ਨਹੀਂ ਪੁੱਤ, ਉਹ ਆਂਦੀ ਮੈਂ ਆਊਂਗੀ।
ਤੁਸੀਂ ਤੇ ਕਾਫੀ ਢਿੱਲੇ ਜੇ।
ਆਈ ਨਹੀਂ ਅਜੇ, ਮੈਂ ਉਡੀਕਣ ਡਈ ਆ, ਮੇਰੀ ਧੀ ਮੈਨੂੰ ਮਿਲ ਜੇ।
ਤੁਸੀਂ ਤੇ ਕਿੰਨੇ ਬਿਮਾਰ ਜੇ। ਸਾਹਿਲ ਵੀ ਬਾਜ਼ਾਰ ਬਜ਼ੂਰ ਦੇ ਵੀ ਕੰਮ ਕਰਨੇ ਹੁੰਦੇ ਆ, ਉਹ ਵੀ ਬੱਚਾ ਜੇ।
ਹਾਂ, ਕੋਈ ਨਹੀਂ ਪੁੱਤ, ਫਿਰ ਜਾ ਤੂੰ, ਬੱਚੇ ਵੇਖ ਆਪਣੇ।
ਚਲੋ, ਮੈਂ ਸਾਹਿਲ ਨੂੰ ਫੋਨ ਕਰਦੀ ਆ, ਮੈਂ ਪੁੱਛਦੀ ਆ ਕਿੱਥੇ ਹੈਗਾ ਏ, ਫਿਰ ਮੈਂ ਜਾਂਦੀ ਆ।
ਹਾਂ, ਸਾਹਿਲ ਨੂੰ ਆਖ ਛੇਤੀ ਘਰ ਆ ਜੇ।
ਹਾਂਜੀ, ਮੈਂ ਕਰਦੀ ਫੋਨ।
ਹਾਂ।
ਹਾਂ।
ਹੈਲੋ, ਸਾਹਿਲ? ਹਾਂ, ਮੈਂ ਤੁਹਾਡੇ ਘਰ ਬੈਠੀ ਹੋਈ ਸੀ। ਤੁਹਾਡੇ ਮੰਮਾ ਇੰਨੇ ਬਿਮਾਰ ਆ, ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੈ। ਤੁਸੀਂ ਕਿੱਥੇ ਗਏ ਹੋ? ਹਾਂਜੀ ਪੁੱਤ, ਛੇਤੀ ਘਰ ਆਓ ਤੁਸੀਂ। ਤੁਹਾਡੇ ਮੰਮੀ ਦੀ ਇੰਨੀ ਤਬੀਅਤ ਖਰਾਬ ਹੈ, ਮੰਮੀ ਤੁਹਾਡੇ ਢਿੱਲੇ ਆ। ਤੁਸੀਂ ਕਿੱਥੇ ਗਏ ਹੋ? ਤੁਸੀਂ ਛੇਤੀ ਘਰ ਆਓ। ਮੈਂ ਤਾਂ ਕਾਫੀ ਦੇਰ ਦੀ ਇੱਥੇ ਬੈਠੀ ਹੋਈ ਹਾਂ। ਹਾਂਜੀ, ਤੇ ਭੈਣ ਕਿੱਥੇ? ਉਹਨੂੰ ਫੋਨ ਕਰਨਾ ਸੀ, ਉਹਨੂੰ ਕਿਹਾ ਆਵੇ ਇੱਥੇ ਮੰਮੀ ਦੇ ਕੋਲ ਦੋ ਚਾਰ ਦਿਨ ਲਾ ਜਾਵੇ, ਮੰਮੀ ਇੰਨੇ ਢਿੱਲੇ ਆ। ਹਾਂ, ਚੱਲ ਆ ਜਾ ਤੂੰ, ਛੇਤੀ ਆ ਜਾ, ਤੇ ਫਿਰ ਮੈਂ ਵੀ ਘਰ ਜਾਣਾ, ਮੇਰੇ ਬੱਚੇ ਆਉਣ ਵਾਲੇ ਸਕੂਲੋਂ। ਮੰਮੀ ਤੇਰੇ ਢਿੱਲੇ, ਮੇਰਾ ਤੇ ਦਿਲ ਨਹੀਂ ਕਰਨ ਡਿਆ ਛੱਡ ਕੇ ਜਾਣ ਨੂੰ। ਹਾਂ, ਚੱਲ ਠੀਕ ਆ, ਤੂੰ ਆ ਜਾ ਫਿਰ, ਫਿਰ ਮੈਂ ਜਾਨੀ ਆ। ਚੰਗਾ।
ਕੀ ਆਂਦਾ ਪੁੱਤ?
ਹਾਂਜੀ ਆਂਟੀ, ਉਹ ਆਉਣ ਲੱਗਾ, ਰਸਤੇ 'ਚ ਹੈਗਾ ਵਾ, ਆਂਦਾ ਪਿਆ ਵਾ। ਹਾਂ।
ਜਾਓ ਫਿਰ ਤੁਸੀਂ ਆਪਣੇ ਪੁੱਤ, ਬੱਚੇ ਵੇਖ ਜਾ ਕੇ।
ਹਾਂਜੀ ਆਂਟੀ, ਮੈਂ ਜਾਨੀ, ਫਿਰ ਵੀ ਮੇਰਾ ਧਿਆਨ ਨਾ ਤੁਹਾਡੇ ਵਿੱਚ ਹੀ ਰਹਿਣਾ ਫੇਰ।
ਹਾਂ, ਕੋਈ ਗੱਲ ਨਹੀਂ ਪੁੱਤ, ਆ ਜਾਣਾ ਸ਼ੰਮੀ ਵੀ ਘਰੇ ਆ ਹੀ ਜਾਊਗੀ।
ਤੇ ਰੋਟੀ ਖਾਧੀ ਆਂਟੀ? ਰੋਟੀ ਲਿਆ ਦਾਂ ਨਹੀਂ ਤੇ ਤੁਹਾਨੂੰ?
ਮੇਰਾ ਦਿਲ ਨਹੀਂ ਕਰਦਾ ਕਿਸੇ ਚੀਜ਼ ਨੂੰ।
ਕੋਈ ਚੀਜ਼ ਦੀ ਲੋੜ ਹੈ, ਦੱਸ ਦਿਓ।
ਮੈਂ ਕੁਛ ਨਹੀਂ ਖਾਣਾ ਪੁੱਤ ਮੈਂ।
ਤੁਹਾਡੀ ਕੁੜੀ ਨੇ ਕਦੋਂ ਕੁ ਆਉਣਾ, ਕੁਝ ਦੱਸਿਆ ਵੈਸੇ?
ਫੋਨ ਤੇ ਗੱਲ ਨਹੀਂ ਹੋਈ ਮੇਰੀ। ਸਾਹਿਲ ਨੂੰ ਆਖਿਆ ਸੀ, ਆਂਦਾ ਸੀ ਮੰਮੀ ਆਉਣ ਡਏ ਆ।
ਚਲੋ ਮੈਂ ਫਿਰ ਚੱਲਦੀ ਆ, ਤੇ ਜੇ ਆਂਦਾ ਸਾਹਿਲ ਤੇ ਫਿਰ ਮੈਂ ਆਨੀ ਥੋੜੀ ਦੇਰ ਤੱਕ।
ਕੋਈ ਨਹੀਂ, ਜਾਓ ਤੁਸੀਂ।
ਚਲੋ ਠੀਕ ਹੈ ਫਿਰ।
ਚੰਗਾ।
ਅੱਛਾ ਆਂਟੀ ਜੀ। ਬਸ।
ਹਾਏ ਨੀ ਧੀਏ, ਇੱਕ ਵਾਰ ਮਿਲ ਜਾ ਮੈਨੂੰ। ਉਹ ਨਾ ਆਵੇ ਜਿੰਨੇ ਚਿਰ ਨੂੰ ਤੂੰ ਆਵੇਂ, ਮਾਂ ਤੇਰੀ ਤੈਨੂੰ ਮਿਲੇ ਹੀ ਨਾ। ਹਾਏ।